ਇਹਦਾ ਜੱਸਾ ਲੱਗਦਾ ਮੈਨੂੰ। ਜੱਸੇ ਤੂੰ ਓਏ?
ਓ ਵਿੱਕੀ ਤੂੰ ਓਏ? ਓ ਬੱਲੇ, ਕਿੱਧਰ ਆ?
ਜੱਸੇ ਆ ਕਰ ਲਿਆ ਕੰਮ। ਮੈਂ ਇੱਧਰ ਹੀ ਆਇਆ ਸੀ ਘੁੰਮਣ ਘਾਮਣ।
ਠੀਕ ਆ। ਹੋਰ ਐਵੇਂ ਵੀਹ ਪਰਸੈਂਟ ਗੈਸ ਵਾਲਾ।
ਆ ਕਰ ਲਿਆ ਕੰਮ ਕਰ। ਲਓ ਬਈ, ਮੁੰਡੇ ਨੇ ਕਰਿਆ ਕੰਮ ਗੰਨੇ ਜੂਸ ਵਾਲਾ ਭਾਗੋ ਮਾਜਰੇ, ਇੱਧਰ ਟੂਲ ਟੈਕਸ ਕੋਲ। ਹੋਰ ਸੁਣਾ ਜੱਸੇ, ਨਵੀਂ ਤਾਜੀ?
ਹਾਂ, ਠੀਕ ਆ ਬਾਈ, ਵਧੀਆ ਕੰਮ ਚਲਾਇਆ ਆਪਾਂ।
ਸਪੋਰਟ ਕਰੋ ਦੱਬ ਕੇ ਮੁੰਡੇ ਨੂੰ।
ਹਾਂ, ਸਭ ਤੋਂ ਸਭ ਤੋਂ ਵੱਧ ਸਫਾਈ ਰੱਖੀ ਦੀ ਆ।
ਪੰਜਾਬੀ ਮੁੰਡਾ ਬਣਾ ਵਧੀਆ, ਦੱਬ ਕੇ ਸਪੋਰਟ ਕਰੋ ਮੁੰਡੇ ਨੂੰ।
ਹਾਂ। ਸਫਾਈ ਦੇਖੋ ਮੁੰਡੇ ਦੀ
ਬਾਈ ਆਪਣੇ ਪੰਜਾਬੀ ਭਰਾ ਨੇ ਕੰਮ ਚਲਾਇਆ, ਦੇਖੋ ਸਫਾਈ ਯਾਰ ਮੁੰਡੇ ਦੀ।
ਜੂਸ ਦਾ। ਧਿਆਨ।
ਸਾਰਾ ਢੱਕ ਢੋਕ ਕੇ ਰੱਖਦਾ ਮੁੰਡਾ ਜੱਗ ਜੋਗ। ਬਹੁਤ ਵਧੀਆ ਮਸ਼ੀਨ ਆ ਯਾਰ, ਇੱਕ ਨੰਬਰ ਆ ਬਾਈ। ਖੜਕਾ ਵੱਧ ਹੀ ਤਾਂ ਕਰਕੇ ਬੰਦ ਕਰਤੀ ਅਸੀਂ। ਹੋਰ ਬਾਈ ਜੱਸੇ, ਕਿਵੇਂ ਚੱਲਦਾ ਕੰਮ ਕਾਰ?
ਵਧੀਆ ਬਾਈ, ਵਧੀਆ। ਵਾਹ ਵਧੀਆ, ਬਾਬੇ ਦੀ ਕਿਰਪਾ ਬਾਈ।
ਕਿੰਨੇ ਦਾ ਪੈ ਗਿਆ ਬਾਈ?
ਇਹ ਬਾਈ ਆਪਾਂ ਨੂੰ ਸਾਰਾ ਮਿਲਾ ਕੇ ਲੱਖ ਰੁਪਏ ਚ ਪੈ ਗਿਆ ਸਾਰਾ ਸਿਸਟਮ।
ਠੀਕ ਆ ਬਾਈ, ਵਧੀਆ ਚੱਲਦਾ ਬਾਈ।
ਹਾਂ ਹਾਂ ਵਧੀਆ ਬਾਈ, ਆਪਦਾ ਕੰਮ ਆ ਥੋੜਾ ਬਹੁਤਾ, ਆਪਦਾ ਵਧੀਆ ਨਜ਼ਾਰੇ ਲਈਦੇ ਆ ਹੈਂ।
ਠੀਕ ਆ ਬਾਈ, ਠੀਕ ਆ।
ਕਿਸੇ ਦੀ ਗੁਲਾਮੀ ਕਰਨੋਂ ਆਪਦਾ ਕਰੋ। ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਪੰਜਾਬੀ ਮੁੰਡਿਆਂ ਨੂੰ ਕਰਨਾ ਚਾਹੀਦਾ। ਇਹ ਸੰਗਾਂ ਸ਼ਰਮਾਂ ਸਾਰੀਆਂ ਪਾਸੇ ਲਾ ਦਿਓ।
ਹੂੰ ਸਹੀ ਗੱਲ ਆ ਬਾਈ।
ਇਹ ਸਾਰੇ ਵਿਦੇਸੀ ਆ ਕੇ ਆ ਕੇ ਇੱਧਰ ਕੋਠੀਆਂ ਵਿੱਢੀ ਬੈਠੇ ਆ।
ਨਸ਼ਿਆਂ ਨੇ
ਆਪਣੇ ਸੰਗਾਂ ਨੇ ਮਾਰ ਲਏ, ਚਿੱਟੇ ਨੇ ਮਾਰ ਲਏ, ਨਸ਼ਿਆਂ ਨੇ ਮਾਰ ਲਏ, ਬਦਮਾਸ਼ੀ ਨੇ ਮਾਰ ਲਏ ਹੈਂ।
ਹੂੰ ਨਸ਼ਿਆਂ ਨੇ ਖਤਮ ਕਰਤਾ ਬਾਈ। ਸਹੀ ਗੱਲ ਆ ਬਾਈ।
ਖੁੱਲੋ ਭਰਾਵੋ, ਖੁੱਲੋ।
ਵਧੀਆ ਚੱਲਦਾ ਬਾਈ ਕੰਮ ਕਾਰ।
ਵਧੀਆ ਬਾਈ, ਵਧੀਆ, ਕਿਰਪਾ।
ਇਹ ਮੁੰਡੇ ਦਾ ਹੈਗਾ ਜੀ ਭਾਗੋ ਮਾਜਰੇ, ਕਿਹੜਾ ਲੁਧਿਆਣਾ ਰੋਡ ਪੈਂਦਾ ਬਾਈ ਇਹ?
ਲੁਧਿਆਣਾ ਰੋਡ ਟੂਲ ਟੈਕਸ ਤੇ।
ਟੋਲ ਟੈਕਸ ਕੋਲ। ਇੱਧਰ ਟੋਲ ਟੈਕਸ ਆ ਗਿਆ ਬਾਈ। ਸਪੋਰਟ ਕਰੋ ਬਾਈ ਪੰਜਾਬੀ ਮੁੰਡੇ ਦੀ ਵੱਧ ਤੋਂ ਵੱਧ ਆਪਣੇ ਦੀ, ਦੱਬ ਕੇ ਸ਼ੇਅਰ ਕਰੋ, ਫੋਲੋ ਕਰੋ, ਲਾਈਕ ਕਰੋ।